ਮੇਰੀ ਉਮਰ 38 ਸਾਲ ਦੇ ਲਗਭਗ ਹੈ ਜੀ ਤੇ ਮੇਰੀ ਇਹ ਪਹਿਲੀ ਗਵਰਨਮੈਂਟ ਜੌਬ ਹੈ।
ਹੂੰ
ਗ੍ਰੈਜੂਏਟ ਆ, ਪੋਸਟ ਗ੍ਰੈਜੂਏਟ ਆ, ITI ਹੈ, ਡਿਪਲੋਮਾ ਹੈ, ਬੀਟੈਕ ਹੈ। ਤੇ ਮੇਰੀ ਜਿਹੜੀ ਮੁੱਢਲੀ ਐਜੂਕੇਸ਼ਨ ਹੈ ਜੀ, ਮੈਂ ਪ੍ਰਾਇਮਰੀ ਸਕੂਲ 'ਚ ਹੁੰਦਿਆਂ ਹੀ ਮੇਰੇ ਸੈਕੰਡ ਕਲਾਸ 'ਚ ਫਾਦਰ ਚਲੇ ਗਏ। ਉਸ ਪੀਰੀਅਡ 'ਚੋਂ ਭੁੱਖ ਸੀ, ਜ਼ਿੰਦਗੀ ਜਿਉਣ ਦੀ ਆਸ ਸੀ, ਨਸ਼ਿਆਂ 'ਚ ਨਹੀਂ ਪਏ। ਗਰੀਬੀ ਨੇ ਸਾਨੂੰ ਇੱਕ ਅੱਗ ਦੇਤੀ, ਰਾਹ ਦੇਤਾ ਵੀ ਪੜ੍ਹਨਾ ਹੈ।
ਹੂੰ
ਤੇ ਮੈਂ ਜਦੋਂ ਕੱਲ੍ਹ ਕਹਿ ਕੇ ਚੱਲਿਆ, ਮੈਂ ਕਿਹਾ ਮੰਮੀ ਮੈਂ ਜਾ ਰਿਹਾ ਤੇ ਮੇਰੀ ਸਵੇਰੇ ਜੁਆਇਨਿੰਗ ਹੈ, ਤੇ ਆਪਣੀ ਮਾਂ ਨੂੰ ਮੈਂ ਬੁੱਕਲ 'ਚ ਨਹੀਂ ਲੈ ਪਾਇਆ, ਪਰ ਉਹਦੀ ਅੱਖਾਂ 'ਚ ਪਾਣੀ ਸੀ ਉਹ ਖੁਸ਼ੀ ਦਾ। ਇਹ ਤੁਹਾਡੇ ਕਰਕੇ ਹੋ ਪਾਇਆ ਸਰ, ਇਹ ਸਾਡੀ ਯੋਗਤਾ ਜਿਹੜੀ ਸੀ।
ਨਹੀਂ, ਮੇਰੇ ਤਾਂ ਮਾਂ ਦੀਆਂ ਦੁਆਵਾਂ ਵੱਡੀਆਂ ਨੇ। ਦੇਖੋ, ਕਹਿੰਦੇ ਅਕਲ ਜਿਹੜੀ ਹੈ ਨਾ, ਉਹ ਬਦਾਮ ਖਾ ਕੇ ਨਹੀਂ ਆਉਂਦੀ, ਧੱਕੇ ਖਾ ਕੇ ਆਉਂਦੀ ਹੈ।
ਧੱਕੇ ਖਾ ਕੇ।
ਠੀਕ ਹੈ ਨਾ? ਸੋ ਤੁਸੀਂ ਰੜੇ ਹੋਏ ਹੋ, ਤੁਸੀਂ ਗਰੀਬੀ ਦੀ ਅੱਗ 'ਚ ਪੱਕ ਕੇ ਆਏ ਹੋ। ਮੈਂ ਵੀ ਉਹਨਾਂ ਚੋਂ ਹੀ ਹਾਂ, ਮੈਂ ਤੁਹਾਡੇ ਚੋਂ ਹੀ ਹਾਂ। ਛੋਟੇ ਛੋਟੇ ਪਿੰਡਾਂ ਚੋਂ ਨਿਕਲ ਕੇ ਆਏ ਹਾਂ। ਹਰ ਕੰਮ ਕੀਤਾ ਖੇਤੀ ਦਾ, ਔਖੇ ਤੋਂ ਔਖਾ, ਦਿਹਾੜੀਆਂ ਪੁੱਛਣ ਵੀ ਗਏ ਹਾਂ, ਉਹਨਾਂ ਨਾਲ ਕੰਮ ਵੀ ਕੀਤਾ। ਉਸ ਵੇਲੇ ਕੋਰੇ ਮਨ 'ਚ ਉਗੜਿਆ ਪਿਆ ਸਾਰਾ ਕੁਝ।
ਇੱਥੇ ਬੋਲ ਕੇ ਮੈਨੂੰ ਇਹ ਲੱਗਦਾ ਵੀ ਮੈਂ ਇੱਥੇ ਦਾ ਹੈੱਡ ਆ ਤੇ ਮੈਨੂੰ ਸੁਣ ਰਹੇ ਨੇ, ਇੰਨਾ ਮਾਣ ਮੈਨੂੰ ਮਿਲ ਰਿਹਾ,
ਨਹੀਂ ਨਹੀਂ, ਹੈਡ ਹੈ ਤੂੰ।
ਇੰਨਾ ਮਾਣ ਤੁਹਾਡੇ ਸਾਹਮਣੇ, ਤੁਹਾਡੇ ਬਦੌਲਤ। ਸਾਡੀ ਖੁਸ਼ਕਿਸਮਤੀ ਆ ਸਰ, ਸਾਡੇ ਵਰਗੇ ਜਿਨ੍ਹਾਂ ਨੂੰ ਕੋਈ ਸੁਣਦਾ ਨਹੀਂ, ਤੁਸੀਂ ਸੁਣਿਆ।
ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ।